ਕਿ ਤਸਕਰੀ ਦੇ ਵਿੱਚ ਬੀਬੀਆਂ ਦੀ ਸ਼ਮੂਲੀਅਤ ਹੋ ਜਾਣਾ, ਇਹਦੇ ਕਾਰਨ ਪਿੱਛੇ ਕੀ ਪਏ ਹੈ? ਖਾਸ ਕਰਕੇ ਤਾਜ਼ਾ ਅੰਕੜੇ ਪੰਜਾਬ ਪੁਲਿਸ ਦੇ ਕਿ 407 ਬੀਬੀਆਂ ਨੂੰ ਤੇ ਕੁਝ ਮਹੀਨਿਆਂ 'ਚ ਅਸੀਂ ਕਾਬੂ ਕੀਤਾ।
ਯੂਨੀਵਰਸਿਟੀ ਦੀ ਇੱਕ ਵਿਦਿਆਰਥਣ, ਅੰਮ੍ਰਿਤਸਰ 'ਚ ਯੂਨੀਵਰਸਿਟੀ ਦੀ ਵਿਦਿਆਰਥਣ, ਉਹ ਚਿੱਟੇ ਦੀ ਸਪਲਾਈ ਆਪਣੇ ਫਰੈਂਡ ਨਾਲ ਕਰਦੀ ਹੋਈ ਗ੍ਰਿਫਤਾਰ ਕੀਤੀ ਗਈ। ਲੁਧਿਆਣੇ ਵਿੱਚ ਹੋਇਆ, ਇੱਕ ਔਰਤ ਸੀਗੀ, ਉਹ ਉਹਦਾ ਫਰੈਂਡ ਸੀਗਾ, ਉੱਥੇ ਉਹ ਕੋਈ ਕਲੀਨਿਕ ਸੀਗਾ, ਉੱਥੇ ਉਹ ਸਪਲਾਈ ਕਰਦੀ ਫੜੀ ਗਈ। ਪਾਇਲ 'ਚ ਰੀਸੈਂਟ ਹੋਇਆ ਹੈ, ਲੁਧਿਆਣੇ 'ਚ ਆਂਦਾ ਪਾਇਲ ਏਰੀਆ, ਉੱਥੇ ਔਰਤ ਹੈਰੋਇਨ ਦੀ ਸਪਲਾਈ ਕਰਦੀ ਹੋਈ ਫੜੀ ਗਈ। ਧਾਰਮਿਕ ਥਾਂ ਤੇ ਕਿਤੇ ਇੱਕ ਕੁੜੀ ਨਸ਼ਾ ਕੀਤਾ ਹੋਇਆ ਸੀਗਾ ਉਸਨੇ, ਉਸਦੀ ਡੈੱਡ ਬੋਡੀ ਮਿਲੀ ਹੈ। 10,000 ਔਰਤਾਂ ਪਿੱਛੇ ਨਸ਼ਾ ਤਸਕਰੀ 'ਚ ਫੜੀ ਗਈਆਂ, ਉਹਨਾਂ ਵਿੱਚੋਂ 32% ਔਰਤਾਂ ਪੰਜਾਬ ਨਾਲ ਸੰਬੰਧ ਰੱਖਦੀਆਂ ਸੀ। 2016 ਤੋਂ ਪਹਿਲੇ ਪਹਿਲੇ ਜੋ ਭੁੱਕੀ ਤੇ ਅਫੀਮ ਦੇ ਠੇਕੇ ਸੀਗੇ, ਉਹ ਰਾਜਸਥਾਨ 'ਚ ਔਰ ਪੰਜਾਬੀ ਔਰਤਾਂ ਦੇ ਨਾਮ ਨਾਲ ਰਜਿਸਟਰਡ, ਉਹਨਾਂ ਨੂੰ ਲਾਇਸੈਂਸ ਮਿਲੇ ਹੋਏ ਸੀਗੇ। ਉਹ ਫਿਰ ਉਹਨਾਂ ਦੇ ਅੱਗੇ ਲਿੰਕ ਸੀਗੇ ਪੰਜਾਬ ਵਿੱਚ। ਉਹ ਜਿਹੜੀ ਔਰਤਾਂ ਉੱਥੋਂ ਭੁੱਕੀ ਅਫੀਮ ਲਿਆ ਕੇ ਇੱਥੇ ਪੰਜਾਬ ਵਿੱਚ ਵੇਚਦੀਆਂ ਸੀ, ਉਹਨਾਂ ਨੂੰ ਫੜਿਆ ਗਿਆ ਤਸਕਰਾਂ ਨੇ। ਪੰਜਾਬ ਪੁਲਿਸ ਦੀ ਕਾਂਸਟੇਬਲ, ਉਸ ਨੂੰ ਗ੍ਰਿਫਤ ਕੀਤਾ ਗਿਆ ਚਿੱਟੇ ਨਾਲ। ਫਿਰ ਉਹ ਤੋਂ ਪਹਿਲੇ ਵੀ ਸਾਬਕਾ ਵਿਧਾਇਕ ਫਿਰੋਜ਼ਪੁਰ ਦਿਹਾਤੀ ਤੋਂ, ਉਸ ਨੂੰ ਖਰੜ ਦੇ ਨੇੜੇ ਉਸਦੇ ਸਾਥੀ ਨੂੰ, ਡਰਾਈਵਰ ਨੂੰ ਨਸ਼ੇ ਹੀਰੋਇਨ ਦੀ ਤਸਕਰੀ ਵਿੱਚ ਗ੍ਰਿਫਤਾਰ ਕੀਤਾ ਗਿਆ। ਉਹਦੇ ਘਰ ਤੋਂ 28 ਗ੍ਰਾਮ ਚਿੱਟਾ ਮਿਲਿਆ ਤੇ ਨਾਲ ਮਹਿੰਗੀ ਗੱਡੀਆਂ ਤੇ ਲੱਖਾਂ ਦੀ ਤਾਦਾਦ ਵਿੱਚ ਡਰੱਗ ਮਨੀ ਵੀ।
ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦੇ ਧੰਦੇ ਵਿੱਚ ਬੀਬੀਆਂ ਦੀ, ਕੁੜੀਆਂ ਦੀ, ਵਿਦਿਆਰਥਣਾਂ ਦੀ ਸ਼ਮੂਲੀਅਤ ਕਿਵੇਂ ਹੈ ਔਰ ਕਿਹੜੇ-ਕਿਹੜੇ ਕੇਸ ਸਾਹਮਣੇ ਆਏ ਆ ਹੁਣ ਤੱਕ, ਤੇ ਇਹ ਸਾਰੀ ਗੱਲਬਾਤ ਕਰਾਂਗੇ। ਹਾਲਾਂਕਿ ਤਸਕਰੀ ਨਸ਼ੇ ਦੀ ਕੋਈ ਵੀ ਕਰੇ ਮਾੜੀ ਗੱਲ ਹੈ ਔਰ ਇਸ ਨੂੰ ਕਾਬੂ ਤੇ ਕੰਟਰੋਲ ਕਰਨ 'ਚ ਕਾਮਯਾਬੀ ਹਾਸਲ ਕਿਵੇਂ ਕੀਤੀ ਜਾ ਸਕਦੀ ਹੈ, ਕੁਝ ਅੰਕੜਿਆਂ ਦੇ ਨਾਲ ਤੇ ਕੁਝ ਜ਼ਮੀਨੀ ਹਕੀਕਤ ਦੇ ਨਾਲ ਰੂਬਰੂ ਹੋਵਾਂਗੇ ਔਰ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਹ ਸਾਰੇ ਮਸਲੇ ਉੱਤੇ ਗੱਲਬਾਤ ਕਰਨਗੇ ਜਿਹੜੇ ਆਰਟੀਕਲ ਬਹੁਤ ਲਿਖ ਚੁੱਕੇ ਆ ਇਸ ਇਸ਼ੂਜ਼ ਦੇ ਉੱਤੇ ਔਰ ਉਹਨਾਂ ਦੀ ਸੱਤਵੀਂ ਕਿਤਾਬ ਵੀ ਨਸ਼ੇ ਦੇ ਆਧਾਰਿਤ ਆ ਰਹੀ ਹੈ ਕਿ ਕਿਵੇਂ ਕੰਟਰੋਲ ਕੀਤਾ ਜਾਣਾ ਹੈ ਔਰ ਹਾਲਾਤ ਕੀ ਨੇ ਪੰਜਾਬ ਦੇ, ਸਾਰੀ ਗੱਲ ਕਰਾਂਗੇ। ਸੰਜੀਵ ਸੈਣੀ ਜੀ ਸਾਡੇ ਨਾਲ ਨੇ। ਸੈਣੀ ਜੀ, ਤੁਹਾਡੀਆਂ ਪਹਿਲਾਂ ਵਾਲੀਆਂ ਲਿਖਤਾਂ, ਆਰਟੀਕਲ ਨਸ਼ਿਆਂ ਦੇ ਮੁੱਦੇ ਉੱਤੇ ਬੇਬਾਕੀ ਨਾਲ ਕਲਮ ਤੁਸੀਂ ਚਲਾਉਂਦੇ ਹੋ, ਪਰ ਅੱਜ ਤੁਹਾਡੇ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਤਸਕਰੀ ਦੇ ਵਿੱਚ ਬੀਬੀਆਂ ਦੀ ਸ਼ਮੂਲੀਅਤ ਹੋ ਜਾਣਾ, ਇਹਦੇ ਕਾਰਨ ਪਿੱਛੇ ਕੀ ਪਏ ਹੈ? ਖਾਸ ਕਰਕੇ ਤਾਜ਼ਾ ਅੰਕੜੇ ਪੰਜਾਬ ਪੁਲਿਸ ਦੇ ਕਿ 407 ਬੀਬੀਆਂ ਨੂੰ ਤੇ ਕੁਝ ਮਹੀਨਿਆਂ 'ਚ ਅਸੀਂ ਕਾਬੂ ਕੀਤਾ।
ਬਿਲਕੁਲ ਬਿਲਕੁਲ ਸਰ। ਸਰ ਦੇਖੋ, ਨਸ਼ਾ ਹੈ, ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਨਸ਼ੇ ਨੇ ਬਹੁਤ ਜ਼ਿਆਦਾ ਘਰਾਂ ਦੇ ਚਿਰਾਗ ਖਤਮ ਕਰ ਦਿੱਤੇ ਹਨ, ਪਿੰਡਾਂ ਵਿੱਚ ਨਾ ਸੱਥਰ ਵਿਛ ਚੁੱਕੇ ਹਨ। ਪਹਿਲਾਂ ਤਾਂ ਕਹਿੰਦੇ ਸੀ ਕਿ ਨੌਜਵਾਨੀ ਨਸ਼ਿਆਂ ਵੱਲ ਉਹਦਾ ਰੁਝਾਨ ਵੱਧ ਰਿਹਾ ਹੈ, ਪਰ ਔਰਤਾਂ ਵੀ ਨਾ ਘੱਟ ਨਹੀਂ ਹਨ।
ਜੇ ਗੱਲ ਕਰੀਏ ਆਲ ਇੰਡੀਆ 'ਚ 10,000 ਔਰਤਾਂ ਪਿੱਛੇ ਨਸ਼ਾ ਤਸਕਰੀ 'ਚ ਫੜੀ ਗਈਆਂ, ਉਹਨਾਂ ਵਿੱਚੋਂ 32% ਔਰਤਾਂ ਪੰਜਾਬ ਨਾਲ ਸੰਬੰਧ ਰੱਖਦੀਆਂ ਸੀ।
ਅੱਛਾ।
ਹਾਂਜੀ, ਤੇ ਫਿਰ 2016 ਤੋਂ ਪਹਿਲੇ ਪਹਿਲੇ ਜੋ ਭੁੱਕੀ ਤੇ ਅਫੀਮ ਦੇ ਠੇਕੇ ਸੀਗੇ, ਉਹ ਰਾਜਸਥਾਨ 'ਚ ਔਰ ਪੰਜਾਬੀ ਔਰਤਾਂ ਦੇ ਨਾਮ ਨਾਲ ਰਜਿਸਟਰਡ ਉਹਨਾਂ ਨੂੰ ਲਾਇਸੈਂਸ ਮਿਲੇ ਹੋਏ ਸੀਗੇ। ਉਹ ਫਿਰ ਉਹਨਾਂ ਦੇ ਅੱਗੇ ਲਿੰਕ ਸੀਗੇ ਪੰਜਾਬ ਵਿੱਚ। ਉਹ ਜਿਹੜੀ ਔਰਤਾਂ ਉੱਥੋਂ ਭੁੱਕੀ ਅਫੀਮ ਲਿਆ ਕੇ ਇੱਥੇ ਪੰਜਾਬ ਵਿੱਚ ਵੇਚਦੀਆਂ ਸੀ, ਉਹਨਾਂ ਨੂੰ ਫੜਿਆ ਗਿਆ ਤਸਕਰਾਂ ਨੇ। ਕਹਿਣ ਦਾ ਮਤਲਬ ਹੈ ਕਿ ਦੇਖੋ, ਮੱਧ ਪ੍ਰਦੇਸ਼ 'ਚ ਵੀ ਪੰਜਾਬੀ ਗਏ ਨੇ, ਉੱਥੇ ਵੀ ਇਹ ਕਿਆ ਕਹਿੰਦੇ ਔਰਤਾਂ ਜੋ ਅਫੀਮ ਔਰ ਇਹ ਆਪਣਾ ਭੁੱਕੀ ਹੈ, ਉੱਥੋਂ ਮਤਲਬ ਕਿ ਪੰਜਾਬ 'ਚ ਲਿਆ ਕੇ ਜਿਹੜੇ ਇਹਨਾਂ ਦੇ ਅੱਗੇ ਸੈੱਲ ਸੀਗੇ, ਉਹ ਔਰਤਾਂ ਨੂੰ ਤਸਕਰੀ ਦੇ ਕੇਸ 'ਚ ਗ੍ਰਿਫਤਾਰ ਕੀਤਾ ਗਿਆ। ਜ਼ਿਆਦਾਤਰ ਔਰਤਾਂ ਪਿੰਡਾਂ ਤੋਂ ਬਿਲੋਂਗ ਕਰਦੀਆਂ ਸਨ ਜਿਹੜੀਆਂ ਨੂੰ ਫੜਿਆ ਗਿਆ ਹੈ ਸਰ।
ਜਿਵੇਂ ਤੁਸੀਂ ਕੁਝ ਅੰਕੜੇ ਦੱਸੇ ਆ ਕਿ ਚਾਹੇ ਬਾਹਰਲੇ ਸੂਬਿਆਂ ਤੋਂ ਪੰਜਾਬ 'ਚ ਤਸਕਰੀ ਹੈ, ਹੁਣ ਤਾਂ ਚਿੱਟੇ ਦੀ ਬੜੀ ਜ਼ਿਆਦਾ ਭਰਮਾਰ ਹੋ ਗਈ ਹੈ।
ਬਿਲਕੁਲ ਸਰ, ਬਿਲਕੁਲ। ਚਾਹੇ
ਪਰ ਕੁਝ ਲੋਕ ਕਹਿੰਦੇ ਆ ਕਿ ਕੱਲਾ ਪੰਜਾਬੀਆਂ ਨੂੰ, ਚਾਹੇ ਪਹਿਲਾਂ ਮੁੰਡਿਆਂ ਦੀ ਜਵਾਨੀ ਨੂੰ ਬਦਨਾਮ ਕੀਤਾ ਗਿਆ ਤੇ ਹੁਣ ਔਰਤਾਂ ਦੇ ਅੰਕੜੇ ਪੇਸ਼ ਕੀਤੇ ਜਾ ਰਹੇ ਨੇ, ਇਸ ਤਰ੍ਹਾਂ ਲੱਗਦਾ ਜਿਵੇਂ ਪੰਜਾਬਣਾਂ ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਅੰਕੜੇ ਜਾਰੀ ਹੋ ਰਹੇ ਆ।
ਸਰ, ਬਦਨਾਮ ਨਹੀਂ, ਦੇਖੋ ਇਹ ਜੋ ਹੋ ਰਿਹਾ ਹੈ, ਇਹ ਹੁਣ ਹਾਲ ਹੀ ਵਿੱਚ ਪੰਜਾਬ ਪੁਲਿਸ ਦੀ ਕਾਂਸਟੇਬਲ ਉਸ ਨੂੰ ਗ੍ਰਿਫਤ ਕੀਤਾ ਗਿਆ ਚਿੱਟੇ ਨਾਲ। ਫਿਰ ਉਹ ਤੋਂ ਪਹਿਲੇ ਵੀ ਸਾਬਕਾ ਵਿਧਾਇਕ ਫਿਰੋਜ਼ਪੁਰ ਦਿਹਾਤੀ ਤੋਂ ਉਸ ਨੂੰ ਖਰੜ ਦੇ ਨੇੜੇ ਉਸਦੇ ਸਾਥੀ ਨੂੰ, ਡਰਾਈਵਰ ਨੂੰ ਨਸ਼ੇ ਹੀਰੋਇਨ ਦੀ ਤਸਕਰੀ ਵਿੱਚ ਗ੍ਰਿਫਤਾਰ ਕੀਤਾ ਗਿਆ। ਉਹਦੇ ਘਰ ਤੋਂ 28 ਗ੍ਰਾਮ ਚਿੱਟਾ ਮਿਲਿਆ ਤੇ ਨਾਲ ਮਹਿੰਗੀ ਗੱਡੀਆਂ ਤੇ ਲੱਖਾਂ ਦੀ ਤਾਦਾਦ ਵਿੱਚ ਡਰੱਗ ਮਨੀ ਵੀ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਗਈ। ਉਸ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ। ਦੇਖੋ, ਜੋ ਪੋਲੀਟੀਕਲ ਬੰਦੇ ਨੇ ਉਹ ਵੀ ਇਸ ਨੂੰ ਨਸ਼ੇ ਨੂੰ, ਚਲੋ ਉਹਨਾਂ ਦਾ ਤਾਂ ਇੱਕ ਪ੍ਰੋਟੋਕੋਲ ਹੋਣਾ ਚਾਹੀਦਾ ਕਿ ਉਹਨਾਂ ਨੂੰ ਤਾਂ ਨਸ਼ਿਆਂ ਦੀ ਰੋਕਥਾਮ ਲਈ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਇਹ ਗਲਤ ਹੈ, ਇਹ ਨੌਜਵਾਨੀ ਨੂੰ ਖਤਮ ਕਰ ਰਿਹਾ, ਬਟ ਅਜਿਹੇ ਲੋਕ ਵੀ ਆ ਕੇ ਨਸ਼ੇ ਦਾ ਕਾਰੋਬਾਰ ਪ੍ਰਫੁੱਲਤ ਕਰਨ ਵਿੱਚ ਲੱਗੇ ਹੋਏ ਹਨ। ਹੁਣ ਵਿਦਿਆਰਥੀ ਵਰਗ ਦੀ ਜੇ ਗੱਲ ਕਰੀਏ ਸਰ, ਕੁੜੀਆਂ ਨੇ ਇੱਕ ਪਿੱਛੇ ਜੇ ਇੱਕ ਕੁੜੀ ਨੂੰ ਸਕਾਲਰਸ਼ਿਪ ਮਿਲੀ ਸਰ। ਉਸ ਕੁੜੀ ਨੇ ਕੀ ਕੀਤਾ, ਆਪਣੇ ਟੀਚਰ ਨੂੰ ਜੋ ਸੰਸਥਾ ਦੇ ਮੁਖੀ ਸਨ ਉਹਨਾਂ ਨੂੰ ਉਹਨੇ ਰੋਂਦੇ ਹੋਏ ਕਿਹਾ ਕਿ ਇਹ ਸਕਾਲਰਸ਼ਿਪ ਆਪਣੇ ਕੋਲ ਰੱਖ ਲਓ, ਕਿਉਂਕਿ ਉਹ ਕਹਿੰਦੀ ਕਿ ਮੇਰਾ ਭਰਾ ਪਹਿਲੇ ਹੀ, ਉਸ ਕੁੜੀ ਦਾ ਭਰਾ ਪਹਿਲੇ ਹੀ NDPS act ਦੇ ਤਹਿਤ ਜੇਲ੍ਹ 'ਚ ਹੈ।
ਸੀ।
ਹਾਂਜੀ, ਤੇ ਕਹਿੰਦੇ ਫਿਰ ਘਰਦਿਆਂ ਨੇ, ਮਦਰ ਹੈ ਉਹਦੀ ਵੀ ਸ਼ਮੂਲੀਅਤ ਹੈਗੀ ਹੈ, ਕਹਿੰਦੇ ਉਹ ਇਹਨੂੰ ਵੇਚ ਕੇ ਗਲਤ ਉਹ ਕਰੇਗੀ ਸਰ। ਇਸ ਕਰਕੇ ਮਤਲਬ ਕਿ ਦੇਖੋ, ਇੱਕ ਵਿਦਿਆਰਥਣ ਟੌਪ ਕੀਤਾ ਉਹ ਦੱਸ ਰਹੀ ਹੈ। ਫਿਰ ਯੂਨੀਵਰਸਿਟੀ ਦੀ ਇੱਕ ਵਿਦਿਆਰਥਣ, ਅੰਮ੍ਰਿਤਸਰ 'ਚ ਯੂਨੀਵਰਸਿਟੀ ਦੀ ਵਿਦਿਆਰਥਣ, ਉਹ ਚਿੱਟੇ ਦੀ ਸਪਲਾਈ ਆਪਣੇ ਫਰੈਂਡ ਨਾਲ ਕਰਦੀ ਹੋਈ ਗ੍ਰਿਫਤਾਰ ਕੀਤੀ ਗਈ। ਲੁਧਿਆਣੇ ਵਿੱਚ ਹੋਇਆ, ਇੱਕ ਔਰਤ ਸੀਗੀ, ਉਹ ਉਹਦਾ ਫਰੈਂਡ ਸੀਗਾ, ਉੱਥੇ ਉਹ ਕੋਈ ਕਲੀਨਿਕ ਸੀਗਾ, ਉੱਥੇ ਉਹ ਸਪਲਾਈ ਕਰਦੀ ਫੜੀ ਗਈ। ਪਾਇਲ 'ਚ ਰੀਸੈਂਟ ਹੋਇਆ ਹੈ, ਲੁਧਿਆਣੇ 'ਚ ਆਂਦਾ ਪਾਇਲ ਏਰੀਆ, ਉੱਥੇ ਔਰਤ ਹੈਰੋਇਨ ਦੀ ਸਪਲਾਈ ਕਰਦੀ ਹੋਈ ਫੜੀ ਗਈ।
ਧਾਰਮਿਕ ਥਾਂ ਤੇ ਕਿਤੇ ਇੱਕ ਕੁੜੀ ਨਸ਼ਾ ਕੀਤਾ ਹੋਇਆ ਸੀਗਾ ਉਸਨੇ, ਉਸਦੀ ਡੈੱਡ ਬੋਡੀ ਮਿਲੀ ਹੈ।
ਇਹ ਜਿਹੜੀਆਂ ਤੁਸੀਂ ਸਾਰੀਆਂ ਉਦਾਹਰਨਾਂ ਦੇ ਰਹੇ ਹੋ, ਸਾਰਾ ਕੁਝ ਤੁਸੀਂ ਅੰਕੜਿਆਂ ਦੇ ਜ਼ਰੀਏ, ਅਖਬਾਰਾਂ ਦੀਆਂ ਸੁਰਖੀਆਂ ਵੀ ਬਣਿਆ, ਤੁਹਾਡੇ ਆਰਟੀਕਲ 'ਚ ਵੀ ਅਸੀਂ ਪੜ੍ਹਿਆ।
ਹਾਂਜੀ।
ਪਰ ਇਹ ਤੁਸੀਂ ਕਾਰਨ ਕੋ ਸਮਝਣ ਦੀ ਕੋਸ਼ਿਸ਼ ਕੀਤੀ ਕਿ ਇਹਦੇ ਪਿੱਛੇ ਔਰਤਾਂ ਨੂੰ ਜਾਂ ਕੁੜੀਆਂ ਨੂੰ ਕਿਉਂ ਵਰਤਿਆ ਜਾ ਰਿਹਾ ਨਸ਼ਾ ਤਸਕਰੀ?
ਸਰ ਦੇਖੋ, ਕਈ ਵਾਰ ਕਿਆ ਹੁੰਦਾ ਨਾ, ਵੱਡਾ ਤਸਕਰ ਹੈ ਜਿਹੜਾ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦਾ, ਉਹ ਔਰਤ ਨੂੰ ਜਾਂ ਛੋਟੇ ਬੱਚਿਆਂ ਤੋਂ ਇਹ ਆਪਣਾ ਕਾਰੋਬਾਰ ਕਰਵਾ ਰਿਹਾ ਹੈ।
ਅੱਛਾ।
ਦੇਖੋ, ਹੁਣ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਪਿਛਲੇ ਮਾਰਚ ਤੋਂ ਸ਼ੁਰੂ ਕੀਤਾ ਸੀਗਾ, 5000 ਤੋਂ ਵੱਧ ਤਸਕਰਾਂ ਨੂੰ ਉਹਨਾਂ ਨੇ ਗ੍ਰਿਫਤਾਰ ਵੀ ਕੀਤਾ ਹੈ। ਦੇਖੋ, ਸਮਾਜ ਸੇਵੀ ਜਥੇਬੰਦੀਆਂ ਪਿੰਡਾਂ ਵਿੱਚੋਂ ਵਧੀਆ ਜਿਹੜੀ ਪੰਚਾਇਤਾਂ ਹੁਣੀ ਚੁਣੀਆਂ ਗਈਆਂ, ਉਹ ਵੀ ਅੱਗੇ ਆ ਰਹੀਆਂ ਕਿ ਅਸੀਂ ਆਪਣੇ ਪਿੰਡਾਂ ਵਿੱਚੋਂ ਨਸ਼ਾ ਖਤਮ ਕਰਨਾ ਹੈ। ਔਰ ਇਨਫੈਕਟ ਉਹਨਾਂ ਨੇ ਇਹ ਵੀ ਗੱਲ ਕਹਿਤੀ ਹੈ ਕਿ ਜਿਹੜਾ ਬੰਦਾ ਨਸ਼ਾ ਤਸਕਰ ਫੜਿਆ ਵੀ ਗਿਆ, ਸਪਲਾਇਰ, ਅਸੀਂ ਉਹਦੀ ਜ਼ਮਾਨਤ ਜਿਹੜਾ ਕਰੇਗਾ ਉਹਦਾ ਵੀ ਅਸੀਂ ਹੁੱਕਾ ਪਾਣੀ ਬੰਦ ਕਰਨਾ ਹੈ।
ਜਿਵੇਂ ਤੁਸੀਂ ਇਹ ਉਦਾਹਰਨ ਦਿੱਤੀ ਹੈ ਕਿ ਪੰਚਾਇਤਾਂ, ਹਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਵੱਡੀ ਗਿਣਤੀ 'ਚ ਪੰਚਾਇਤਾਂ ਨੇ ਪਹਿਲ ਕਦਮੀ ਕੀਤੀ ਹੈ, ਪਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਇੱਥੇ ਮੌਜੂਦਾ ਸਰਪੰਚਣੀ ਦਾ ਪਤੀ ਫੜਿਆ ਗਿਆ ਜਿਹੜਾ ਵਿਧਾਇਕਾਂ ਦਾ ਖਾਸ ਸੀ।
ਹੰਬੜਾ ਮਾਰਿਆ ਪੰਚਾਇਤਾਂ ਨੇ। ਬਿਲਕੁਲ, ਪਟਿਆਲੇ ਤੋਂ ਫੜਿਆ ਗਿਆ ਸਰ ਉਹ ਮੌਜੂਦਾ ਸਰਪੰਚਣੀ ਦਾ। ਇਹਦੇ 'ਚ ਵੀ ਉਹ ਦੇਖੋ ਸਰ, ਅਗਰ ਅਸੀਂ ਇਹ ਇੱਕ ਤਰ੍ਹਾਂ ਨਾਲ ਨਾ ਇਹ ਜੜ੍ਹਾਂ 'ਚ ਬੈਠ ਚੁੱਕਿਆ ਹੈ। ਨੌਜਵਾਨਾਂ ਦਾ ਪ੍ਰਵਾਸ ਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ ਬਾਹਰ ਜਾਣ ਦਾ, ਕਿਉਂਕਿ ਮਾਪੇ ਨੂੰ ਇਹ ਉਹਨਾਂ ਦਾ ਅੰਦਰ ਹੀ ਅੰਦਰ ਨਾ ਉਹਨਾਂ ਨੂੰ ਖੋਖਲਾ ਕਰਦਾ ਹੈ, ਕੱਲ੍ਹ ਨੂੰ ਜੇ ਬੱਚਾ ਸਾਡਾ ਇੱਥੇ ਰਹਿ ਗਿਆ ਕਦੇ ਉਹ ਭੈੜੀ ਸੰਗਤ ਵਿੱਚ ਨਾ ਪੈ ਜੇ, ਭੈੜੀ ਸੰਗਤ ਵਿੱਚ ਪੈ ਗਿਆ ਤੇ ਉਸਨੇ ਕਿਆ ਕਹਿੰਦੇ ਸਭ ਕੁਝ ਵੇਚ ਦੇਣਾ। ਹੋਰ ਤਾਂ ਹੋਰ ਮੋਗੇ ਜ਼ਿਲ੍ਹੇ ਵਿੱਚ ਪਿੱਛੇ ਨਵੰਬਰ ਦਸੰਬਰ ਮਹੀਨੇ 'ਚ 5-6 ਦਿਨ ਲਗਾਤਾਰ ਖਬਰ ਆਈ ਕਿ ਇੱਕ ਮੁੰਡਾ ਨਸ਼ਾ ਕਰਦਾ ਹੈ, ਉਸਨੇ ਕੀ ਕੀਤਾ ਕਿ ਆਪਣੇ ਘਰ ਦੀਆਂ ਚੁਗਾਠਾਂ ਤੱਕ, ਲੱਕੜ ਦੀਆਂ ਚੁਗਾਠਾਂ ਹੁੰਦੀਆਂ ਨਾ ਸਰ, ਉਹ ਵੀ ਵੇਚਦੇ ਆ, ਸਿਲੰਡਰ ਤੱਕ ਵੇਚਤਾ, ਪਿੱਪੇ 'ਚ ਜਿਹੜਾ ਆਟਾ ਪਾਇਆ ਹੁੰਦਾ ਨਾ ਪਿੱਪਾ ਹੀ ਵੇਚਤਾ ਉਹਨੇ ਆਪਣੇ ਵੀ ਨਸ਼ੇ ਦੀ ਭਰਪਾਈ ਲਈ। ਫਿਰ ਜਦੋਂ ਉਸਨੂੰ ਇਹ ਸਾਰੇ ਰਿਸੋਰਸਿਸ ਉਹਨੇ ਸਾਰੇ ਵੇਚਤੇ, ਗਰਿੱਲਾਂ, ਸਟੀਲ ਦੀਆਂ ਗਰਿੱਲਾਂ, ਦੇਖੋ ਮਾਂ ਦਿਹਾੜੀ ਤੇ ਜਾਂਦੀ ਹੈ, ਮਾਂ ਦਿਹਾੜੀ ਤੇ ਜਾ ਰਹੀ ਹੈ, ਮਿਹਨਤ ਕਰ ਰਹੀ ਹੈ, ਉਹ ਉਸਨੇ ਗਰਿੱਲਾਂ ਤੱਕ ਵੇਚ ਦਿੱਤੇ। ਮਾਂ ਦਾ ਉਹਨੇ ਦੇਖਿਆ ਨਾ ਕਿ ਮੇਰੀ ਮਾਂ ਕਿੱਦਾਂ ਮਰਦੀ ਹੈ, ਕਿੰਨੀ ਦਿਹਾੜੀ ਪੈਂਦੀ ਹੋਣੀ, 400 ਜਾਂ 450 ਰੁਪਇਆ ਦਿਹਾੜੀ ਉਹਦੀ ਮਾਂ। ਉਹਨੇ ਇੱਕ ਦਿਨ ਕਿਆ ਕੀਤਾ, ਆਪਣੇ ਮਾਂ ਪਿਓ ਹੀ ਮਾਰਤੇ ਉਸ ਬੰਦੇ ਨੇ, ਨੌਜਵਾਨ ਨੇ।
ਮੋਗੇ ਦੀ ਘਟਨਾ।
ਮੋਗੇ ਦੀ ਘਟਨਾ ਹੈ ਸਰ ਇਹ। ਪਿਛਲੇ 4-5 ਮਹੀਨੇ ਪਹਿਲੇ ਅਖਬਾਰਾਂ 'ਚ ਇਹ ਕਾਫੀ ਸੁਰਖੀਆਂ ਵਿੱਚ ਰਹੀ। ਦੇਖੋ, ਨਸ਼ਿਆਂ ਦੀ ਭਰਪਾਈ ਲਈ ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ ਉਹਨਾਂ ਨੂੰ ਹੀ ਮਾਰਤਾ ਸੀ। ਦੇਖੋ ਕਿੰਨਾ ਤਰਾਸਦੀ ਹੈ ਇਹ, ਹਨਾ। ਮਾਂ-ਬਾਪ ਬੱਚੇ ਤੋਂ ਸੁੱਖ ਭਾਲਦੇ ਨੇ ਕਿ ਕੱਲ੍ਹ ਨੂੰ ਬੁਢਾਪੇ ਵਿੱਚ ਸਾਡਾ ਸਹਾਰਾ ਬਣੇਗਾ। ਹਾਰ ਕੇ ਉਸ ਬੰਦੇ ਨੇ ਜਦੋਂ ਅਧਮਰੀ ਨੂੰ ਲੈ ਕੇ ਗਏ ਉਹਨੂੰ ਹਸਪਤਾਲ, ਕੁਝ ਦਿਨਾਂ ਬਾਅਦ ਉਹ ਮਰ ਗਈ ਸੀਗੀ, 2-3 ਦਿਨਾਂ ਬਾਅਦ ਉਹ ਬੀਬੀ। ਉਹ ਕਹਿੰਦੀ ਸੀ ਇਹ ਤਾਂ ਚੰਗਾ ਤਾਂ ਨਾ ਹੀ ਸਾਡੇ ਹੁੰਦਾ, ਕਹਿੰਦੇ। ਦੇਖੋ ਇਹਨੇ ਘਰ ਦਾ ਸਮਾਨ ਤੱਕ ਵੇਚਤਾ, ਹੁਣ ਕਹਿੰਦੀ ਮੇਰੀ ਜਾਨ ਲੈ ਲਈ ਇਹਨੇ। ਉਹ 2-3 ਦਿਨਾਂ ਬਾਅਦ ਜਦੋਂ ਉਹਨੇ ਮਰਦੇ ਟਾਈਮ ਨਾ ਆਪਣੇ ਰਿਸ਼ਤੇਦਾਰਾਂ ਨੂੰ ਦੱਸਿਆ ਉਹਨੇ ਕਿ ਇਸ ਤਰ੍ਹਾਂ ਭਾਣਾ ਵਾਪਰਿਆ। ਦੇਖੋ, ਆਪ ਤਾਂ ਉਹ ਜੇਲ੍ਹ 'ਚ ਬੈਠ ਗਿਆ, ਮਾਂ ਚਲੀ ਗਈ, ਜ਼ਮਾਨਤ ਹੋਣੀ ਨਹੀਂ ਹੈਗੀ। ਕਹਿਣ ਦਾ ਮਤਲਬ ਕਿ ਹਾਲਾਤ ਨਾ ਇੰਨੇ ਜ਼ਿਆਦਾ ਵਿਗੜ ਚੁੱਕੇ ਨੇ।
ਪਿਛਲੇ ਦਿਨਾਂ ਵਿੱਚ ਅਸੀਂ ਵੇਖਿਆ ਕਿ ਜਿਵੇਂ ਆ ਬੀਬੀਆਂ ਦੇ ਅੰਕੜਿਆਂ ਦੀ ਤੁਸੀਂ ਗੱਲ ਕੀਤੀ ਹੈ, ਕੁੜੀਆਂ ਦੀ ਕੀਤੀ, ਨੌਜਵਾਨ ਕੁੜੀਆਂ ਹੁਣ ਤੇ ਝੂਲਣ ਲੱਗ ਗਈਆਂ। ਪਹਿਲਾਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਸੀ ਕਿ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਇਹੋ ਜਿਹੀਆਂ ਨੇ, ਇਹ ਬਹਾਦਰ ਸੂਰਮੇ ਪੈਦਾ ਨੇ।
ਹਾਂਜੀ, ਬਿਲਕੁਲ ਸਰ, ਸ਼ੂਰਵੀਰਾਂ ਨੂੰ ਪੈਦਾ ਕਰਦੀਆਂ ਨੇ। ਬਟ ਹੁਣ ਦੇਖਿਆ, ਹੁਣ ਪਿੱਛੇ ਜੇ ਅੰਮ੍ਰਿਤਸਰ ਇਲਾਕੇ 'ਚ ਨਾ 1.5 ਸਾਲ ਪਹਿਲੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਉਹ ਤੋਂ ਬਾਅਦ 2-3 ਵੀਡੀਓਜ਼ ਹੋਰ ਵਾਇਰਲ ਹੋਈ ਔਰ ਦੇਖਿਆ ਜਾਂਦਾ ਉਹਦਾ ਜਿਹੜੀ ਔਰਤ ਸੀਗੀ, ਉਹ ਲੱਗ ਰਿਹਾ ਕੱਪੜਿਆਂ ਤੋਂ ਇੱਕ ਚੰਗੇ ਪਰਿਵਾਰ ਤੋਂ ਸੰਬੰਧ ਰੱਖਦੀ ਸੀ। ਜਦੋਂ ਉਹਨੂੰ ਐਡਮਿਟ ਕਰਵਾਇਆ ਗਿਆ, ਕਿਸੇ ਐਮਐਲਏ ਨੇ ਉਹਨੂੰ ਐਡਮਿਟ ਕਰਵਾਇਆ ਹਸਪੀਟਲ, ਜਦੋਂ ਉਹਨੂੰ 2-3 ਦਿਨ ਬਾਅਦ ਉਹ ਆਪਣੀ ਕੰਡੀਸ਼ਨ 'ਚ ਠੀਕ ਆਈ, ਉਹ ਦੱਸਦੀ ਸੀ ਕਿ ਉਹਦਾ ਘਰ ਵਾਲਾ ਹੀ ਉਹ ਤੋਂ ਚਿੱਟਾ ਸਪਲਾਇਰ ਸੀਗਾ। ਉਹ ਚਲਾ ਗਿਆ ਜੇਲ੍ਹ 'ਚ। ਉਹ ਚਲਾ ਗਿਆ ਜੇਲ੍ਹ 'ਚ, ਉਹ ਤੋਂ ਬਾਅਦ ਕੀ ਹੋਇਆ, ਉਹਨੂੰ ਵੀ ਆਦਤ ਪੈ ਗਈ। ਉਹ ਆਦਤ ਪੈਣ ਦੇ ਚੱਕਰ 'ਚ ਉਹਦਾ ਆਪਣਾ ਉਹਨੇ ਆਪ ਇਸ ਦੀ ਉਹ ਐਡਿਕਟ ਬਣ ਗਈ। ਐਡਿਕਟ ਬਣਨ ਦੇ ਚੱਕਰ 'ਚ ਉਹ ਫਿਰ ਗਲੀਆਂ 'ਚ ਉਹ ਫਿਰੀ ਹੈ, ਰਿਕਸ਼ੇ ਤੇ ਬੈਠ ਕੇ ਗਈ ਹੈ ਉਹ। ਕਿੱਦਾਂ ਉਹ ਗਿਰਦੀ ਪੈਂਦੀ, ਸਾਰਿਆਂ ਨੇ ਵੀਡੀਓ ਦੇਖੀ ਹੈ। ਹਾਲਾਤ ਦੇਖੋ, ਉਮਰ ਕਿੰਨੀ ਉਹਦੀ, 25-26 ਸਾਲ। ਦੇਖੋ, ਘਰ ਵਾਲਾ ਹੀ ਤਸਕਰ ਸੀਗਾ ਔਰ ਉਹਨੂੰ ਹਾਲਾਤ ਉਹਨੇ ਚਿੱਟੇ ਤੇ, ਉਹ ਆਪ ਚਲਾ ਗਿਆ ਜੇਲ੍ਹ 'ਚ। ਔਰ ਇਨਫੈਕਟ ਸਰ ਹੋਰ ਵੀ ਜਿਹੜੇ ਅੰਕੜੇ ਆ ਕਿ ਜਿੱਦਾਂ ਕੋਈ ਘਰ ਵਾਲਾ ਜੇਲ੍ਹ 'ਚ ਬੈਠਿਆ ਤਸਕਰੀ 'ਚ, ਪਿੱਛੋਂ ਉਹਦੀ ਘਰ ਵਾਲੀ ਉਹਦਾ ਸਹਿਯੋਗ ਕਰ ਰਹੀ ਹੈ ਨਸ਼ਾ ਵੰਡਣ 'ਚ। ਫਿਰ ਜਦੋਂ ਦੋਨੋਂ ਚਲੇ ਗਏ ਜੇਲ੍ਹ 'ਚ, ਇਹ ਐਦਾਂ ਦੇ ਸਾਡੇ ਕੋਲ ਬਹੁਤ ਅੰਕੜੇ ਨੇ ਕਿ ਪਤੀ ਪਤਨੀ
ਜੇ ਪਰਿਵਾਰ 'ਚ ਬੱਚੇ ਆ ਫਿਰ ਤਰਾਸਦੀ ਉਦੋਂ ਵੱਡੀ।
ਤਰਾਸਦੀ, ਬੱਚੇ ਸਹਿਯੋਗ ਕਰ ਰਹੇ ਨੇ ਦੇਖੋ ਮਾਂ ਨੂੰ, ਆਪਣੀ ਮਾਂ ਬਾਪ ਪਿਓ ਨੂੰ। ਦੇਖੋ, ਉਹ ਜਨਾਨੀ ਜਿਹਦਾ ਘਰ ਵਾਲਾ ਜੇਲ੍ਹ 'ਚ ਬੈਠਿਆ ਹੈ, ਉਹ ਆਪਣੇ ਬੱਚਿਆਂ ਨਾਲ ਮਿਲ ਕੇ ਇਹ ਨਸ਼ਾ ਵੰਡ ਰਹੀ ਹੈ। ਦੇਖੋ, ਆਪਣਾ ਤਾਂ ਘਰ ਬਰਬਾਦ ਕਰ ਹੀ ਰਹੀ ਹੈ, ਦੂਜਿਆਂ ਦਾ ਘਰ ਵੀ ਉਜਾੜਨ ਤੇ ਲੱਗੀ ਹੋਈ ਹੈ। ਦੇਖੋ, ਕਦੇ ਨਾ ਕਦੇ ਤਾਂ ਫੜਿਆ ਜਾਂਦਾ ਹੀ ਹੈ। ਹੁਣ ਪੰਜਾਬ ਸਰਕਾਰ ਦਾ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ, ਦੇਖੋ ਕੁਝ ਹੱਦ ਤੱਕ ਠੱਲ ਤਾਂ ਪਈ ਹੈ, ਪਰ ਵੱਡੇ ਤਸਕਰ ਹਜੇ ਵੀ ਘੁੰਮ ਰਹੇ ਨੇ। ਦੇਖੋ, ਅਖਬਾਰ 'ਚ ਹੁਣ ਵੀ ਕੱਲ ਪਰਸੋਂ ਕੱਲ ਵੀ ਅਖਬਾਰ 'ਚ ਲੱਗੇ ਸੀ ਕਿ ਚਿੱਟੇ ਕਾਰਨ ਇੱਕ ਨੌਜਵਾਨ ਨੇ ਪੀ ਕੇ ਆਪਣੀ ਘਰ ਵਾਲੀ ਦਾ ਹੀ ਕਤਲ ਕਰਤਾ। ਫਿਰ ਦੇਖੋ ਇੱਕ ਹੋਰ ਆਇਆ ਵੀ ਉਹਨੂੰ ਨਸ਼ੇ ਦੀ ਭਰਪਾਈ ਲਈ ਪੈਸੇ ਨਹੀਂ ਮਿਲੇ, ਇਹ ਪਿਛਲੇ ਹਫਤੇ ਦੀ ਉਹ ਹੈ, ਉਹਨੇ ਆਪਣੇ ਮਾਪਿਓ ਹੀ ਮਾਰ ਦਿੱਤੇ। ਫਿਰ ਦੇਖੋ ਹਾਲਾਤ ਕਿੰਨੇ ਮਾੜੇ ਹੋ ਚੁੱਕੇ ਨੇ ਸਰ। ਸਰਕਾਰ ਤਾਂ ਕਰ ਰਹੀ ਹੈ ਕਿ ਨਸ਼ਾ ਖਤਮ ਕਰਨਾ ਹੀ ਕਰਨਾ ਹੀ ਹੈ। 2017 ਚ ਜਦੋਂ ਕਾਂਗਰਸ ਦਾ ਵੇਲਾ ਸੀਗਾ, ਜਦੋਂ ਕਾਂਗਰਸ ਸੱਤਾ 'ਚ ਆਉਣਾ, ਉਸ ਟਾਈਮ ਸਿਆਸੀ ਲੀਡਰਾਂ ਨੇ ਕਸਮ ਖਾਧੀ ਸੀ ਕਿ ਅਸੀਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ। ਦੇਖੋ ਹੋਇਆ ਨਹੀਂ ਸਰ ਇਹ। ਫਿਰ ਆਪ ਸਰਕਾਰ ਦੇਖੋ ਹੁਣ ਸਖਤ ਹੋਈ ਹੈ ਆਪ ਸਰਕਾਰ 3 ਸਾਲ ਬਾਅਦ ਸਖਤ ਹੋਈ ਹੈ, ਹੁਣ ਹੋ ਰਹੇ ਨੇ ਸਰ।
3 ਸਾਲ ਬਾਅਦ।
ਹਰ ਰੋਜ਼ ਅਖਬਾਰਾਂ 'ਚ ਸਰ ਕਿਸੇ ਨਾ ਕਿਸੇ ਹਲਕੇ 'ਚੋਂ ਪ੍ਰਸ਼ਾਸਨਿਕ ਅਧਿਕਾਰੀ ਨਸ਼ਾ ਤਸਕਰਾਂ ਨੂੰ ਫੜ ਰਹੇ ਹਨ।
ਕਰੋੜਾਂ ਦੀ ਹੈਰੋਇਨ ਜ਼ਬਤ ਕੀਤੀ ਜਾ ਰਹੀ ਹੈ। ਦੇਖੋ, ਬਾਰਡਰ ਏਰੀਆ ਤੋਂ ਡਰੋਨਾਂ ਰਾਹੀਂ ਸਪਲਾਈ ਨੂੰ ਵੀ ਠੱਲ ਪਈ ਹੈ। ਪਹਿਲਾਂ ਡਰੋਨਸ ਤੋਂ ਨਸ਼ਾ ਆਉਂਦਾ ਸੀਗਾ, ਹੁਣ ਪਿਛਲੇ ਕੁਝ ਸਮਿਆਂ 'ਚ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਆਪਣੀ ਕਾਨਫਰੰਸ 'ਚ ਦੱਸਿਆ ਕਿ ਸਪਲਾਇਰ ਫੜੇ ਗਏ ਨੇ, ਉਹ ਇਸ ਕਰਕੇ ਡਰੋਨ ਰਾਹੀਂ ਵੀ ਨਾ ਸਪਲਾਈ ਘਟੀ ਹੈ।
ਪਰ ਲੋਕਾਂ ਦਾ ਭਰੋਸਾ ਕਾਇਮ ਨਹੀਂ ਹੋ ਸਕਿਆ। ਕਹਿੰਦੇ ਕਿ ਨਾ ਜਦੋਂ ਪੁਲਿਸ ਦੀ ਵਰਦੀ 'ਚ, ਖਾਕੀ 'ਚ ਮਿਲੇ ਹੋਏ ਨੇ ਤਸਕਰਾਂ ਨਾਲ, ਉੱਥੇ ਬਚਾ ਲਏ ਜਾਂਦੇ ਨੇ। ਹੁਣ ਕਾਂਸਟੇਬਲ ਫੜੀ ਗਈ, ਕਹਿੰਦੇ ਵੱਡੇ ਅਫਸਰਾਂ ਤੱਕ ਹੱਥ ਹੀ ਨਹੀਂ ਪੈਣਾ। ਲੋਕ ਸ਼ੱਕ ਦੀ ਨਜ਼ਰ ਨਾਲ ਹਾਲੇ ਵੀ ਵੇਖਦੇ ਆ ਪੁਲਿਸ ਦੀ ਕਾਰਵਾਈ।
ਦੇਖੋ ਸਰ, ਇਨਵੈਸਟੀਗੇਸ਼ਨ ਉਹਨੂੰ ਚੱਲ ਰਹੀ ਹੈ, ਉਹਨੂੰ ਪੁੱਛਿਆ ਜਾ ਰਿਹਾ, ਕੁਐਸਚਨਿੰਗ ਕੀਤੀ ਜਾ ਰਹੀ ਹੈ। ਦੇਖੋ, ਹਜੇ ਉਹ ਤਾਂ ਨਹੀਂ ਹੋਈ ਹੈਗੀ ਹਜੇ ਕੁਐਸਚਨਿੰਗ ਜਿਹੜੀ ਉਤੇ ਪੁੱਛ ਗਿੱਛ ਹਜੇ ਕਲੋਜ਼ ਨਹੀਂ ਹੋਈ, ਤਾਂ ਚੱਲ ਰਹੀ ਹੈ।
Close ਨਹੀਂ ਹੋਈ।
ਮਾਨ ਸਰਕਾਰ ਨੇ ਕੀ ਕਿਹਾ ਹੈ ਕਿ ਅਸੀਂ ਪੂਰਾ ਜਿਹੜੇ ਵੀ ਬੰਦੇ ਇਸ 'ਚ ਇਨਵੋਲਵ ਨੇ, ਅਸੀਂ ਪੂਰੀ ਕਾਰਵਾਈ ਕਰਾਂਗੇ। ਦੇਖੋ, ਉਹ ਬੀਬੀ ਫੜੀ ਗਈ ਹੈ, ਮਾਨਸੇ 'ਚ ਡਿਊਟੀ ਕਰਦੀ ਸੀਗੀ, ਬਠਿੰਡੇ 'ਚ ਉਹ ਫੜੀ ਗਈ ਹੈ। ਉਹਦੇ ਲਿੰਕ ਸੀਗੇ, ਰੀਲਸ ਬਣਾਉਣ ਵਾਲੀ ਬੀਬੀ ਕਹਿੰਦੇ ਸੀਗੇ ਉਹਨੂੰ ਵੀ ਰੀਲਾਂ ਬਣਾ ਕੇ ਬੜੀ ਫੇਮਸ ਹੋਈ ਹੈ ਬੀਬੀ ਇਹ। ਤਾਂ ਕਹਿਣ ਦਾ ਮਤਲਬ ਹੈ ਕਿ ਸਰ ਦੇਖੋ, ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ, ਉਹ ਫੜੀ ਜਾਏਗੀ, ਫੜੀ ਗਈ ਹੈ ਤਾਂ ਉਹਦੇ 'ਚ ਜਿਹੜਿਆਂ ਦੀ ਸ਼ਮੂਲੀਅਤ ਹੈ, ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਲੋਕਾਂ ਦੇ ਘਰ ਬਰਬਾਦ ਕੀਤੇ ਨੇ ਜਿਨ੍ਹਾਂ ਨੇ, ਉਹ ਵੀ ਫੜੇ ਜਾਣਗੇ। ਦੇਖੋ, ਪਾਪ ਦਾ ਘੜਾ ਤਾਂ ਇੱਕ ਦਿਨ ਭਰਦਾ ਹੀ ਹੈ ਸਰ। ਸਿਆਣੇ ਕਹਿੰਦੇ ਨਾ, ਅਗਰ ਅਸੀਂ ਕਿਸੇ ਲਈ ਟੋਆ ਪੱਟਦੇ ਹਾਂ ਤਾਂ ਇਹ ਪਤਾ ਨਹੀਂ ਕਿ ਅਸੀਂ ਆਪ ਹੀ ਉਸ 'ਚ ਡਿੱਗਣਾ। ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਹੈ ਸਰ।
ਇਹ ਮਾੜੇ ਕੰਮਾਂ ਦੇ ਮਾੜੇ ਨਤੀਜੇ ਬਾਰੇ ਜਦੋਂ ਤੁਹਾਡੀ ਕਲਮ ਚੱਲਦੀ ਆ, ਆਰਟੀਕਲ ਲਿਖਦੇ ਹੋ, ਬੜੇ ਨਾਮੀ ਅਖਬਾਰਾਂ 'ਚ ਛਪਦੇ ਆ, ਪਿੰਡਾਂ ਵਿੱਚ ਜਾਂ ਹੋਰਨਾਂ ਥਾਵਾਂ ਤੇ ਆਲੇ ਦੁਆਲੇ ਤੋਂ ਤੁਹਾਡੇ ਤੱਕ ਗੱਲਾਂ ਇਹ ਵੀ ਪਹੁੰਚਦੀਆਂ, ਇਹਦੇ ਨਾਲ ਰਿਸ਼ਤਿਆਂ ਉੱਤੇ ਕਿੰਨਾ ਕੁ ਫਰਕ ਪੈਂਦਾ ਹੈ, ਖਾਸ ਕਰਕੇ ਜਿੱਥੇ ਔਰਤਾਂ ਹੀ ਸ਼ਾਮਲ ਹੋ ਜਾਣ ਇਸ ਧੰਦੇ 'ਚ?
ਸਰ ਦੇਖੋ, ਰਿਸ਼ਤਿਆਂ 'ਚ ਕਈ ਪਰਿਵਾਰਾਂ 'ਚ ਤਾਂ ਕਿਹਾ ਹੋਇਆ, ਜਿਹੜੀ ਔਰਤਾਂ ਫੜੀਆਂ ਗਈਆਂ, ਜੇ ਸਮਝਦਾਰ ਉਹਦੀ ਅੱਗੇ ਨੂੰਹ ਸੀਗੀ, ਉਹ ਛੱਡ ਕੇ ਚਲੀ ਗਈ ਹੈ। ਉਹ ਛੱਡ ਕੇ ਚਲੀ ਗਈ, ਰਿਸ਼ਤਿਆਂ 'ਚ ਫਰਕ ਪਿਆ, ਫਿੱਕ ਪਈ ਹੈ ਰਿਸ਼ਤਿਆਂ 'ਚ। ਹੁਣ ਜਿਹੜਾ ਪਰਿਵਾਰ ਹੈ ਸਰ, ਜਿਹੜਾ ਗਲਤ ਕੰਮ ਕਰ ਰਿਹਾ, ਰਿਸ਼ਤੇਦਾਰਾਂ ਨੇ ਤਾਂ ਪਿੱਛੇ ਹਟ ਜਾਣਾ, ਕਿਉਂਕਿ ਕੱਲ੍ਹ ਨੂੰ ਉਹ ਪਰਿਵਾਰ ਨੇ ਫੜਿਆ ਜਾਣਾ, ਤਾਂ ਇਨਵੈਸਟੀਗੇਸ਼ਨ ਹੋਏਗੀ, ਉਹਨਾਂ ਦਾ ਕਿਥੇ ਨਾਮ ਆ ਗਿਆ। ਉਹ ਬੰਦਾ ਪਹਿਲਾਂ ਹੀ ਸੋਚਦਾ ਕਿ ਮੈਂ ਹੀ ਆਪਣੇ ਪਰਿਵਾਰ ਨੂੰ ਕਹਾਂ ਇਸ ਬੰਦੇ ਤੋਂ ਪਿੱਛੇ ਹੀ ਹਟ ਜਾਓ। ਬੈਟਰ ਹੈ ਕਿ ਇਹ ਬੰਦੇ ਜਿਹੜੇ ਪਰਿਵਾਰਾਂ 'ਚ, ਪਿੰਡਾਂ 'ਚ ਬਹੁਤ ਔਰਤਾਂ ਦੀ ਸ਼ਮੂਲੀਅਤ ਹੋਈ ਹੈ, ਤਸਕਰਾਂ 'ਚ ਫੜੀਆਂ ਗਈਆਂ ਨੇ। ਇਨਫੈਕਟ ਇੱਕ ਤਾਂ ਹੁਣੀ ਪਿੱਛੇ ਜੇ ਪੜਿਆ ਵੀ ਸੀਗਾ, ਇੱਕ ਔਰਤ ਕੀ ਕਰਦੀ ਸੀਗੀ, ਸਰਪੰਚ ਸੀਗੀ ਉਹ ਪਟਿਆਲਾ ਜ਼ਿਲ੍ਹੇ 'ਚ, ਉਹ ਜਿਹੜਾ ਨਸ਼ਾ ਤਸਕਰ ਫੜਿਆ ਜਾਂਦਾ ਸੀਗਾ ਉਹਦੀ ਉਹ ਜ਼ਮਾਨਤ ਕਰਾਉਂਦੀ ਸੀਗੀ ਔਰਤ। ਦੇਖੋ ਕਿੱਡੀ ਵੱਡੀ ਤਰਾਸਦੀ ਹੈ ਵੀ ਬੰਦਾ ਫੜਿਆ ਗਿਆ, ਤੁਸੀਂ ਉਸ ਨੂੰ ਪ੍ਰੋਟੈਕਟ ਕਰ ਰਹੇ ਹੋ। ਨਾਮੀ ਵਕੀਲਾਂ ਤੋਂ, ਤਕੜੇ ਵਕੀਲਾਂ ਤੋਂ ਉਹਦੀ ਜ਼ਮਾਨਤ ਕਰਵਾਉਂਦੀ ਸੀਗੀ। ਹੋਰ ਤਾਂ ਹੋਰ ਮੋਗਾ ਜ਼ਿਲ੍ਹੇ ਵਿੱਚ ਕੀ ਹੁੰਦਾ ਸੀਗਾ, ਜਦੋਂ ਇੱਕ ਔਰਤ ਚਿੱਟਾ ਵੇਚਣ ਜਾਂਦੀ ਸੀਗੀ ਨਾ, ਉਹਨੇ ਕੰਡਾ ਰੱਖਿਆ ਹੋਇਆ ਸੀਗਾ। ਕੰਡਾ ਲੈ ਕੇ ਜਾਂਦੀ ਸੀਗੀ, ਉਹ ਗ੍ਰਾਮਾਂ 'ਚ ਉਹ ਨਸ਼ਾ ਵੇਚਦੀ ਸੀਗੀ। ਦੇਖੋ ਕਿੰਨੇ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ। ਅੱਜ ਔਰਤਾਂ ਦੇਖੋ ਕਿੰਨੀ ਤਰੱਕੀ ਕਰ ਰਹੀਆਂ, ਆਪਣੇ ਦੇਸ਼ ਨੂੰ ਇੱਕ ਰਾਸ਼ਟਰਪਤੀ ਦੇਖੋ ਕਿੰਨਾ ਨਾਮ ਕਮਾਇਆ ਉਹਨਾਂ ਨੇ।
ਕੋਈ ਅਹੁਦਾ ਨਹੀਂ ਜਿੱਥੇ ਔਰਤਾਂ ਨਹੀਂ ਬੈਠੀਆਂ।
ਸੁਨੀਤਾ ਵਿਲੀਅਮਸ ਪੁਲਾੜ 'ਚ ਰਹਿ ਕੇ ਹੁਣੀ ਪਿਛਲੇ 10 ਕੁ ਦਿਨ ਪਹਿਲੇ ਧਰਤੀ ਤੇ ਆਏ। ਦੇਖੋ ਔਰਤਾਂ ਚਾਹੇ ਪੋਲੀਟੀਸ਼ੀਅਨ ਹੋਵੇ, ਪ੍ਰਸ਼ਾਸਨਿਕ ਅਧਿਕਾਰੀ ਹੋਵੇ, ਰਾਜਨੀਤੀ ਹੋਵੇ, ਕਿੱਥੇ ਅਹਿਮ ਅਹੁਦਿਆਂ ਤੇ ਔਰਤਾਂ ਨੇ ਦੇਸ਼ ਦਾ ਨਾਮ, ਸਮਾਜ ਦਾ ਨਾਮ ਕਿੰਨਾ ਉੱਚਾ ਕੀਤਾ। ਅਜਿਹੀ ਵੀ ਔਰਤਾਂ ਨੇ ਜਿਹੜੀਆਂ ਦੇਖੋ ਸਮਾਜ ਨੂੰ ਬਦਨਾਮ ਵੀ ਕਰ ਰਹੀਆਂ। ਦੇਖੋ ਸਰ, ਅਗਰ ਦੇਖੋ ਔਰਤਾਂ ਕਿੰਨੀ ਉਚਾਈ ਤੱਕ ਜਾ ਸਕਦੀਆਂ ਨੇ। ਦੇਖੋ, ਇਹ ਔਰਤਾਂ ਸਮਾਜ ਵਿੱਚ ਅਜਿਹੇ ਗਲਤ ਕੰਮ ਕਰਕੇ ਆਪਣਾ ਤਾਂ ਘਰ ਉਜਾੜ ਹੀ ਰਹੀਆਂ ਨੇ, ਦੂਜਿਆਂ ਦੇ ਘਰ ਵੀ ਉਜਾੜ ਰਹੀਆਂ ਨੇ।
ਇਹ ਸਾਰੀ ਤਸਕਰਾਂ ਦੇ ਉੱਤੇ ਕਾਬੂ ਪਾਉਣ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ, ਚਲੋ ਠੀਕ ਹੈ, ਸਰਕਾਰ ਦੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ, ਪੁਲਿਸ ਦੀ ਕਾਰਗੁਜ਼ਾਰੀ ਉੱਤੇ ਜਿਹੜੇ ਸਵਾਲ ਉੱਠ ਰਹੇ ਆ, ਤੁਹਾਨੂੰ ਕਿੰਨੇ ਜਾਇਜ਼ ਲੱਗਦੇ ਆ? ਬੁਲਡੋਜ਼ਰ ਦੀ ਜਸਟਿਸ ਨੂੰ ਕਿਵੇਂ ਵੇਖਦੇ ਹੋ?
ਦੇਖੋ ਸਰ, ਹੁਣੀ ਪੀਲਾ ਆਹ ਪੰਜਾ ਉਹਦੇ ਨਾਲ ਉਹਨਾਂ ਨੇ ਕਾਰਵਾਈ ਕੀਤੀ ਹੈ। ਉਹਨਾਂ ਨੇ ਨਸ਼ਾ ਤਸਕਰਾਂ ਨੇ ਪੈਸੇ ਇਕੱਠਾ ਕਰਕੇ ਗਲਤ ਕੰਮ ਉਹ ਕਰਕੇ ਉਹਨਾਂ ਨੇ ਮਹਿਲ ਖੜੇ ਕਰ ਲਏ, ਆਪਣੇ ਕੋਠੀਆਂ ਖੜੇ ਕਰ ਲਈ। ਸਰਕਾਰ ਨੇ ਬੁਲਡੋਜ਼ਰ ਨਾਲ ਉਹਨਾਂ ਦੇ ਘਰ ਢਾਹ ਦਿੱਤੇ ਨੇ। ਦੇਖੋ, ਗਲਤ ਕੰਮ ਦਾ ਗਲਤ ਹੀ ਨਤੀਜਾ ਹੁੰਦਾ ਹੈ। ਉਹਨਾਂ ਨੇ ਪੈਸਾ ਇਕੱਠਾ ਕੀਤਾ ਲੋਕਾਂ ਤੋਂ ਖੂਨ ਪਸੀਨੇ ਦੀ ਕਮਾਈ, ਜਿਹੜੇ ਬੰਦਾ ਮਿਹਨਤ ਕਰਕੇ ਕਰ ਰਿਹਾ। ਦੇਖੋ, ਹੁਣ ਕੋਈ ਵੀ ਹੈ ਸਰ, ਅੱਜ ਦੀ ਟਾਈਮ 'ਚ ਮਹਿੰਗਾਈ ਕਿੰਨੀ ਜ਼ਿਆਦਾ ਹੈ। ਦੇਖੋ, ਲੋਕਾਂ ਦੇ ਘਰ ਚਲਾਣੇ ਬਹੁਤ ਔਖੇ ਹੋਏ ਆ। ਲੋਕ ਕਹਿੰਦੇ ਨਾ ਮਹਿੰਗਾਈ ਬਹੁਤ ਜ਼ਿਆਦਾ ਹੈ। ਦੇਖੋ, ਉਹ ਬੰਦਿਆਂ ਨੇ ਕੁਝ ਮਿੰਟਾਂ ਵਿੱਚ ਹੀ ਕਰੋੜਾਂ ਦੀ ਪ੍ਰਾਪਰਟੀ, ਪੈਸਾ ਇਕੱਠਾ ਕਰਕੇ ਵੱਡੀ ਵੱਡੀ ਕੋਠੀਆਂ ਬਣਾਈਆਂ। ਆ ਹੁਣੀ ਕਾਂਸਟੇਬਲ ਦੀਆਂ ਘੜੀਆਂ ਦੇਖੀਆਂ ਹੀ ਆ, ਵਾਇਰਲ ਹੁੰਦੀਆਂ ਸੀਗੀ। ਉਹ ਕਹਿ ਰਹੀ ਫਿਰ ਅੱਗੇ ਗਿਫਟਸ ਦਿੱਤੇ ਨੇ ਮੈਨੂੰ।
ਉਹ ਤਾਂ ਕਹਿੰਦੇ ਮੇਰੇ ਬਾਹਰਲੀ ਸਹੇਲੀ ਨੇ ਭੇਜੀਆਂ।
ਹਾਂ, ਥਾਰ ਗੱਡੀਆਂ ਮਹਿੰਗੀ ਮਹਿੰਗੀ, ਚਾਰ ਚਾਰ ਗੱਡੀਆਂ ਉਹ ਤੋਂ ਫੜੀਆਂ ਗਈਆਂ। ਸੈਲਰੀ ਕਿੰਨੀ ਕੁ ਹੋਣੀ ਉਹਦੀ? 40-50 ਹਜ਼ਾਰ ਹੋਣੀ ਸਰ ਉਹਦੀ। ਕਾਂਸਟੇਬਲ, ਮਹਿਲਾ ਕਾਂਸਟੇਬਲ, ਇੱਕ 40-50 ਹਜ਼ਾਰ ਵਾਲਾ ਮੁਲਾਜ਼ਮ ਔਰ ਇੰਨੀ ਮਹਿੰਗੀ ਮਹਿੰਗੀ ਗੱਡੀਆਂ ਖਰੀਦ ਰਿਹਾ ਹੈ। ਦੇਖੋ, ਸਵਾਲੀਆ ਤਾਂ ਪ੍ਰਸ਼ਨ ਤਾਂ ਖੜੇ ਹੁੰਦੇ ਆ। ਲੋਕਾਂ ਦੇ ਦਿਮਾਗ ਵਿੱਚ ਤਾਂ ਹੈ ਹੀ ਹੈ ਕਿ ਅਸੀਂ ਲੱਖ ਰੁਪਇਆ ਮਿਹਨਤ ਨਾਲ ਕਮਾਉਂਦੇ ਨੇ ਹਸਬੰਡ ਵਾਈਫ ਕਿਸੇ ਅਦਾਰੇ 'ਚ, ਫਿਰ ਵੀ ਸਾਡੇ ਪਰਿਵਾਰਾਂ 'ਚ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਦੇਖੋ, ਪੰਚਾਇਤਾਂ ਹੰਬਲਾ ਮਾਰੇ, ਇਕੱਲੀ ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ ਸਰ ਕਿ ਸਰਕਾਰਾਂ ਨਸ਼ਿਆਂ ਦੇ ਉਹਦੇ 'ਚ ਕਰੇਗੀ। ਸਰਕਾਰ ਤਾਂ ਕਰ ਹੀ ਰਹੀ ਹੈ। ਸਰਕਾਰ ਨੇ ਤਾਂ WhatsApp number ਵੀ ਜਾਰੀ ਕੀਤਾ ਹੈ, ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਕਿ ਅਗਰ ਕੋਈ ਤੁਹਾਡੇ ਨੇੜੇ ਤੇੜੇ ਕੋਈ ਤਸਕਰ ਹੈ, ਕੋਈ ਨਸ਼ਿਆਂ ਦੀ ਸਪਲਾਈ ਕਰਦਾ, ਤਾਂ ਸਾਨੂੰ ਇਨਫੋਰਮੇਸ਼ਨ ਦਿਓ, ਤੁਹਾਡੀ ਇਨਫੋਰਮੇਸ਼ਨ ਗੁਪਤ ਰੱਖੀ ਜਾਏਗੀ।
ਸਰਕਾਰ ਦੇ ਸਾਹਮਣੇ ਇੱਕ ਸਵਾਲ ਆਉਂਦਾ ਜਾਂ ਪੁਲਿਸ ਦੇ ਸਾਹਮਣੇ ਕਿ ਜਿੱਥੇ ਤਾਂ ਵੱਡੇ ਵੱਡੇ ਅਫਸਰ ਮਿਲੇ ਹੁੰਦੇ ਆ, ਉਹਨਾਂ ਨੂੰ ਤਾਂ ਉਹ ਰੂਪੋਸ਼ ਹੋ ਜਾਂਦੇ, ਪਤਾ ਹੀ ਨਹੀਂ ਲੱਗਦਾ। ਇੰਸਪੈਕਟਰ ਇੰਦਰਜੀਤ ਸਿੰਘ ਜਿਹੜਾ ਜੇਲ੍ਹ ਦੇ ਵਿੱਚ ਹੈ, ਉਹਦੇ ਨਾਲ ਇੱਕ ਵੱਡਾ ਅਫਸਰ ਸੀ ਰਾਜਜੀਤ ਹੁੰਦਲ, ਕਹਿੰਦੇ ਅੱਜ ਤੱਕ ਸਰਕਾਰ ਦੇ ਪੁਲਿਸ ਦੇ ਕਾਬੂ ਹੀ ਨਹੀਂ ਆਇਆ। ਇਸ ਤਰ੍ਹਾਂ ਦੀਆਂ ਧਾਰਨਾ ਵੀ ਦਿੰਦੇ ਆ ਲੋਕ।
ਦੇਖੋ ਸਰ, ਉਹ ਪਹਿਲੇ ਹੋਇਆ, ਉਹਨੇ ਸੁਪਰੀਮ ਕੋਰਟ ਵੀ ਗਿਆ, ਸੁਪਰੀਮ ਕੋਰਟ ਤੋਂ ਉਹਨੂੰ ਰਾਹਤ ਮਿਲੀ ਹੈ। ਠੀਕ ਹੈ। ਦੇਖੋ, ਹੁਣ ਸਰਕਾਰ ਨੇ ਅਫਸਰਾਂ ਤੇ ਵੀ ਉਹਨਾਂ ਨੇ ਸ਼ਿਕੰਜਾ ਕੱਸਿਆ ਹੋਇਆ ਹੈ ਕਿ ਦੇਖੋ, ਇਹ ਹੁਣ ਲੇਡੀ ਦੀ ਗੱਲ ਕਰਦੇ ਆ, ਇਹ ਪੁਲਿਸ ਮਹਿਲਾ ਕਾਂਸਟੇਬਲ ਇਹ ਫੜੀ ਗਈ ਹੈ। ਹੁਣ ਇਹ ਖੁਲਾਸੇ ਜਿਸ ਤਰ੍ਹਾਂ ਕਰੇਗੀ, ਜਿਹੜੇ ਅਫਸਰਾਂ ਦੀ ਸ਼ਮੂਲੀਅਤ ਹੋਏਗੀ। ਦੇਖੋ, ਧਾਰਨਾ ਸਭ ਦੀ ਅਲੱਗ-ਅਲੱਗ ਹੁੰਦੀ ਹੈ ਸਰ, ਕਿਸੇ ਦੀ ਧਾਰਨਾ ਨੂੰ ਚੇਂਜ ਨਹੀਂ ਕਰ ਸਕਦੇ। ਇਹ ਦੇਖੋ, ਲੇਡੀ ਫੜੀ ਗਈ ਹੈ, ਇਨਫੈਕਟ ਇਹਦੇ ਡਿਪਾਰਟਮੈਂਟ ਵਾਲੇ ਬੰਦਿਆਂ ਨੂੰ ਵੀ ਸਕੂਨ ਮਿਲਿਆ ਹੈ। ਉਹ ਬੰਦੇ ਦੱਸ ਰਹੇ ਸੀਗੇ ਕਿ ਡਿਊਟੀ ਤੇ ਘੱਟ ਆਉਂਦੀ ਸੀਗੀ। ਪਹਿਲੇ ਵੀ ਤੇ ਨਸ਼ੇ ਦਾ ਕੇਸ ਰਜਿਸਟਰਡ ਹੈ ਇਹਦੇ ਤੇ। ਦੇਖੋ, ਦੇਖੋ, ਅਗਰ ਕੋਈ ਵੀ ਬੰਦਾ ਹੁਣ ਫੜਿਆ ਜਾ ਰਿਹਾ ਹੈ, ਕਾਰਵਾਈ ਤਾਂ ਹੋਏਗੀ ਹੋਏਗੀ, ਹੋ ਵੀ ਰਹੀ ਹੈ ਸਰ, ਸਰਕਾਰ ਕਰ ਵੀ ਰਹੀ ਹੈ। ਪਰ ਇਹ ਦੇਖੋ ਧਾਰਨਾ ਹੈ ਕਿ ਲੋਕਾਂ ਦੀ, ਚਲੋ ਪਹਿਲੇ ਜੋ ਹੁੰਦਾ ਰਿਹਾ ਹੋ ਗਿਆ, ਬਟ ਹੁਣ ਸਰਕਾਰ ਨੇ ਕਈ ਬੰਦੇ ਘਰੇ ਵੀ ਤਾਂ ਭੇਜੇ ਨੇ ਸਰ, ਕਈ ਇੰਸਪੈਕਟਰ ਰੈਂਕ ਦੇ ਬੰਦੇ ਵੀ ਫੜੇ ਗਏ ਨੇ ਜੋ ਨਸ਼ਿਆਂ ਦੀ ਸਪਲਾਇਰ ਸੀਗੇ।
ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਪੰਜਾਬ ਦੇ ਵਿੱਚ ਕੁੜੀਆਂ, ਚਾਹੇ ਔਰਤਾਂ ਨੇ, ਚਾਹੇ ਅੱਧ ਉਮਰ ਦੀਆਂ ਨੇ, ਚਾਹੇ ਫਿਰ ਜਵਾਨ ਕੁੜੀਆਂ ਨੇ, ਲੱਗੀਆਂ ਇਸ ਕੰਮ 'ਚ, ਕਿਵੇਂ ਧੱਕੀਆਂ ਗਈਆਂ ਵੱਖਰੀ ਗੱਲ ਹੈ, ਪਰ ਬਾਹਰ ਕੱਢਣ ਦੇ ਹੀਲੇ ਜਾਂ ਸੋਲੂਸ਼ਨ ਕੀ ਹੋਣੇ ਚਾਹੀਦੇ ਆ, ਇਹਦੇ ਬਾਰੇ ਜਦੋਂ ਤੁਸੀਂ ਲਿਖਦੇ ਹੋ, ਆਉਂਦਾ ਮਨ 'ਚ ਵਿਚਾਰ ਕਿ ਸਰਕਾਰ ਨੂੰ ਜਾਂ ਪੁਲਿਸ ਨੂੰ ਇਸ ਉੱਤੇ ਕੰਮ ਕਰਨਾ ਚਾਹੀਦਾ ਕਿ ਉਹਨਾਂ ਨੂੰ ਜਿਹੜੇ ਫਸ ਗਏ ਕੱਢਣਾ ਕਿਵੇਂ ਆ ਬਾਹਰ?
ਸਰ ਦੇਖੋ, ਜਿਹੜਾ ਨਸ਼ਿਆਂ ਦੀ ਗ੍ਰਿਫਤ ਵਿੱਚ ਚਲਾ ਗਿਆ, ਦੇਖੋ ਹਰ ਚੀਜ਼ ਦਾ ਇਲਾਜ ਹੈਗਾ, ਸਰਕਾਰੀ ਨਸ਼ਾ ਕੇਂਦਰ ਨੇ, ਠੀਕ ਹੈ, ਹਾਂ, ਉੱਥੇ ਛਡਾਊ ਕੇਂਦਰਾਂ 'ਚ ਇਹ ਜਾਂਦੇ ਨੇ।
ਨਸ਼ਾ ਛਡਾਊ ਕੇਂਦਰ।
ਆਪਣੇ ਮੋਹਨ ਲਾਲ ਸ਼ਰਮਾ ਜੀ ਨੇ ਆਪਣੇ ਬਰਨਾਲੇ ਤੋਂ, ਸੰਗਰੂਰ ਤੋਂ, ਉਹਨਾਂ ਨੇ ਨਸ਼ਾ ਛਡਾਊ ਕੇਂਦਰ ਦੇ ਉਹ ਡਾਇਰੈਕਟਰ ਨੇ, ਉਹ ਦੱਸਦੇ ਨੇ, ਠੀਕ ਹੈ। ਦੇਖੋ, ਜਿਹੜਾ ਬੰਦਾ ਜਾਂ ਬੱਚੀ ਇਸ ਨਸ਼ਿਆਂ ਦੀ ਗ੍ਰਿਫਤ ਵਿੱਚ ਪੈ ਗਈ ਹੈ, ਠੀਕ ਹੈ, ਉਹ ਉੱਥੇ ਉਹਨੂੰ ਐਡਮਿਟ ਕਰਾਓ। ਇਨਫੈਕਟ ਇੱਕ ਤਾਂ ਪਿੱਛੇ ਜੇ ਇੱਕ ਮਾਂ ਦੱਸ ਰਹੀ ਸੀਗੀ ਸਰ ਵੀ ਉਹਦੀ ਕੁੜੀ ਕਰੀਅਰ ਬਣਾਉਣ ਲਈ ਨਾ ਚੰਡੀਗੜ੍ਹ ਆਉਂਦੀ ਹੈ, ਉਹ ਚਿੱਟੇ ਦੇ ਚ ਸ਼ੌਂਕ ਸ਼ੌਂਕ ਚ ਪਹਿਲਾਂ ਪੀਣ ਲੱਗ ਗਈ, ਉਹਦੇ ਖਰਚੇ ਪੂਰੇ ਨਹੀਂ ਹੋਏ, ਫਿਰ ਉਹਨੇ ਕੀ ਕੀਤਾ, ਉਹਨਾਂ ਨੇ ਨਾ ਦੇਹ ਵਪਾਰ ਦਾ ਧੰਦਾ ਸ਼ੁਰੂ ਕਰਤਾ। ਦੇਖੋ, ਕੁੜੀ ਦੇ ਜਦੋਂ ਉਹਨੂੰ ਫੜਿਆ ਗਿਆ, ਕੁੜੀ ਨੂੰ ਉਹਨੂੰ ਐਡਮਿਟ ਕਰਵਾਇਆ ਗਿਆ, ਉਹਨੇ ਦੱਸਿਆ ਕਿ ਮਾਪੇ ਨੇ, ਦੇਖੋ ਇਹ ਤਾਂ ਹੈ ਨਹੀਂ ਕਿ ਸਿੰਗਲ ਚਾਈਲਡ ਹੈ, ਹੋਰ ਵੀ ਬੱਚੇ ਨੇ, ਉਹਨਾਂ ਦੀ ਵੀ ਫੀਸ ਭਰਨੀ ਹੈ, ਆਪਣੇ ਘਰ ਦੇ ਗੁਜ਼ਾਰਾ ਵੀ ਕਰਨਾ ਹੈ। ਇੱਕ ਲਿਮਟਿਡ ਜਿਹਾ ਦਾਇਰਾ ਹੁੰਦਾ ਸਰ, ਸਾਰਿਆਂ ਨੇ ਆਪਣਾ ਬਜਟ ਬਣਾਇਆ ਹੁੰਦਾ ਕਿ ਮੈਂ ਇਸ ਤਰ੍ਹਾਂ ਆਪਣੇ ਘਰ ਨੂੰ ਚਲਾਉਣਾ ਹੈ। ਜਦੋਂ ਕੁੜੀ ਫੜੀ ਗਈ ਤਾਂ ਉਹਨੇ ਆਪਣੇ ਮੂੰਹ ਤੋਂ ਦੱਸਿਆ, ਦੇਖੋ ਪੈਸੇ ਨਹੀਂ ਸੀਗੇ, ਦੇਹ ਵਪਾਰ ਉਹਨੇ ਸ਼ੁਰੂ ਕਰ ਦਿੱਤਾ। ਹੌਲੀ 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 ਸਰ ਉਹਦੇ 'ਚ ਹੋਰ ਕੁੜੀਆਂ ਵੀ ਆ ਗਈਆਂ। ਕਹਿਣ ਦਾ ਮਤਲਬ ਹੈ ਕਿ ਜਦੋਂ ਇਹ ਕੁੜੀਆਂ ਜਾਂਦੀਆਂ ਨੇ ਨਸ਼ਾ ਛੁਡਾਊ ਕੇਂਦਰ 'ਚ, ਉੱਥੇ ਇਹਨਾਂ ਨੂੰ ਰੱਖਿਆ ਜਾਂਦਾ ਹੈ, ਤਾਂ ਇਹਨਾਂ ਦਾ ਟਰੀਟਮੈਂਟ ਹੁੰਦਾ ਹੈ। ਪਿੱਛੇ ਜੇ ਆਪਣੇ ਸਿਹਤ ਮੰਤਰੀ ਨੇ, ਉਹਨਾਂ ਨੇ ਵਿਧਾਨ ਸਭਾ 'ਚ ਵੀ ਮੁੱਦਾ ਉਠਾਇਆ ਸੀਗਾ ਕਿ ਪੰਜਾਬ 'ਚ ਬੱਚੇ ਬਹੁਤ ਜ਼ਿਆਦਾ ਨਸ਼ਿਆਂ 'ਚ ਗ੍ਰਸਤ ਨੇ, 10 ਲੱਖ ਤੋਂ ਵੱਧ ਉਹਨਾਂ ਨੇ ਅੰਕੜੇ ਦੱਸੇ ਸੀਗੇ। ਦੇਖੋ, ਨਸ਼ਾ ਤਾਂ ਹੈਗਾ ਹੈ ਸਰ, ਜਦੋਂ ਨਸ਼ਾ ਛੁਡਾਊ ਕੇਂਦਰਾਂ ਜਾਂਦੇ ਆ, ਉੱਥੇ ਇਹਨਾਂ ਦਾ ਇਲਾਜ ਹੁੰਦਾ ਹੈ, ਉੱਥੇ ਇਹਨਾਂ ਨੂੰ ਰੱਖਿਆ ਜਾਂਦਾ ਹੈ। ਕਈ ਜਗ੍ਹਾ 'ਚ ਤਾਂ ਬਹੁਤ ਵਧੀਆ ਇਹਨਾਂ ਨੂੰ ਗੁਰਬਾਣੀ ਨਾਲ ਵੀ ਜੋੜਿਆ ਜਾਂਦਾ ਹੈ। ਉੱਥੇ ਜਿਹੜੇ ਚੰਗੇ ਰਸੂਖ ਵਾਲੇ ਲੋਕ ਨੇ, ਉਹ ਆ ਕੇ ਇਹਨਾਂ ਨੂੰ ਸੈਮੀਨਾਰਸ ਵੀ ਕਰਦੇ ਹਨ, ਇਹਨਾਂ ਨੂੰ ਇਹਨਾਂ ਭੈੜੀਆਂ ਚੀਜ਼ਾਂ ਤੋਂ ਇਹਨਾਂ ਤੋਂ ਵਰਜਿਤ ਲਈ ਸੁਝਾਅ ਵੀ ਦਿੰਦੇ ਹਨ ਕਿ ਤੁਸੀਂ ਇਸ ਤਰ੍ਹਾਂ ਕਰਦੇ ਹਨ। ਦੇਖੋ, ਨਸ਼ਾ ਛੁਡਾਊ ਕੇਂਦਰ 'ਚ ਜਾਂਦੇ ਹਨ, ਉੱਥੇ 43 ਡੇਜ਼ ਦਾ ਟਾਈਮ ਪੀਰੀਅਡ ਹੁੰਦਾ, ਕਿਸੇ ਦਾ 60 ਦਿਨਾਂ ਦਾ ਹੁੰਦਾ। ਦੇਖੋ, ਉੱਥੇ ਤਾਂ ਉਹ ਠੀਕ ਕਰਕੇ ਚਲੋ ਇਹਨਾਂ ਨੂੰ ਭੇਜ ਦਿੰਦੇ, ਘਰੇ ਆ ਕੇ ਤਾਂ ਹੁਣ ਦੇਖੋ ਮਾਪੇ ਦਾ ਇਹ ਤਾਂ ਹੈ ਨਹੀਂ ਹੈਗਾ ਕਿ ਇਹਨਾਂ ਦੀ ਪੂਰੀ ਇਹਨਾਂ ਦੀ ਉੱਪਰ ਇਹਨਾਂ ਦੇ CCTV ਲਗਾ ਕੇ ਰੱਖਣ ਜਾਂ 24 ਘੰਟੇ ਬੈਠਾ। ਇਹਨਾਂ ਨੂੰ ਖੁਦ ਜਿਹਦੀ ਹੁਣ ਸਰ will power strong ਹੈ, ਜਿਹਦੀ ਦ੍ਰਿੜ ਇੱਛਾ ਸ਼ਕਤੀ ਹੈ ਕਿ ਮੈਂ ਇਹ ਗਲਤ ਕੰਮ ਹੈ ਜੋ ਇਹਨੂੰ ਛੱਡਣਾ ਹੈ, ਉਹ ਤਾਂ ਡੈਫੀਨੇਟਲੀ ਇਸ ਚੀਜ਼ ਤੋਂ ਬਾਹਰ ਆਏਗਾ। ਕਈ ਬੰਦੇ ਵੀ ਨੇ ਚੰਗੇ ਜਿਹੜੇ ਇਸ ਨਸ਼ਿਆਂ ਤੋਂ ਗ੍ਰਿਫਤ ਵਿੱਚ ਪਏ ਸੀਗੇ, ਉਹ ਤੋਂ ਬਾਅਦ ਉਹਨਾਂ ਨੇ ਸੈਮੀਨਾਰਸ ਜੁਆਇਨ ਕੀਤੇ, ਨਸ਼ਾ ਛੁਡਾਊ ਕੇਂਦਰਾਂ 'ਚ ਉਹਨਾਂ ਦਾ ਇਲਾਜ ਵੀ ਚੱਲਿਆ, ਉੱਥੋਂ ਵੀ ਉਹ ਠੀਕ ਹੋਏ, ਹੈਗੇ ਵੀ ਨੇ।
ਮਤਲਬ ਹਾਲ ਭਾਵੇਂ ਜਿੰਨਾ ਮਰਜ਼ੀ ਮਾੜਾ ਹੋਵੇ, ਫਿਰ ਵੀ ਆਸ ਨਹੀਂ ਛੱਡਣੀ ਚਾਹੀਦੀ ਵੀ ਠੀਕ ਹੋ ਸਕਦਾ।
ਬਿਲਕੁਲ ਸਰ, ਆਸ ਨਹੀਂ ਛੱਡਣੀ ਚਾਹੀਦੀ। ਪਹਿਲੀ ਗੱਲ ਤਾਂ ਅਗਰ ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਸੁਸਾਇਟੀ, ਦੇਖੋ ਮਾਪੇ ਦੀ ਅਹਿਮ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪਹਿਰਾ ਦੇ ਕੇ ਰੱਖਣ ਬੱਚਿਆਂ ਦੀ, ਆਪਣੀ ਕਾਉਂਸਲਿੰਗ ਕਰਨ। ਅੱਜ ਕੱਲ੍ਹ ਕੀ ਹੈ, ਮਾਪੇ ਕੋਲ ਟਾਈਮ ਹੀ ਨਹੀਂ ਹੈਗਾ, ਕਾਉਂਸਲਿੰਗ ਕਰਦੇ ਨਹੀਂ ਹੈਗੇ। ਬੱਚੇ ਬਾਹਰ ਸੁਸਾਇਟੀ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਵਿਚਰਦੇ ਹਨ, ਕਿਸ ਤਰ੍ਹਾਂ ਉਹਨਾਂ ਦੇ ਫਰੈਂਡਸ ਨੇ, ਕੀ ਉਹ ਖਾ ਰਹੇ ਹਨ। ਬੱਚੇ ਅਗਰ ਮਾਪੇ ਨੂੰ ਸਾਰੀ ਗੱਲ ਦੱਸਣ, ਅੱਗੋਂ ਮਾਪੇ ਵੀ ਸੁਣਨ, ਉਹਨਾਂ ਨੂੰ ਟਾਈਮ ਦੇਣ, ਤਾਂ ਡੈਫੀਨੇਟਲੀ ਕੁਝ ਹੱਦ ਤੱਕ ਬੱਚਿਆਂ ਨੂੰ ਭੈੜੀ ਸੰਗਤ ਤੋਂ ਬਚਾਇਆ ਜਾ ਸਕਦਾ ਹੈ। ਅਗਰ ਬੱਚੇ ਭੈੜੀ ਸੰਗਤ ਤੋਂ ਬਚ ਜਾਣਗੇ ਤਾਂ ਉਹਨਾਂ ਦਾ ਅੱਗੇ ਮਾਪੇ ਦਾ ਭਵਿੱਖ ਵੀ ਸੁਖਾਲਾ ਹੋ ਜਾਏਗਾ, ਬੱਚਿਆਂ ਦਾ ਫਿਊਚਰ ਵੀ ਬ੍ਰਾਈਟ ਬਣ ਜਾਏਗਾ। ਕੁਝ ਹੱਦ ਤੱਕ ਸਰ ਮਾਪੇ ਨੂੰ ਵੀ ਨਾ ਆਪਣੇ ਬੱਚਿਆਂ ਨਾਲ ਕਾਉਂਸਲਿੰਗ ਟਾਈਮ ਕੱਢਣਾ ਚਾਹੀਦਾ ਹੈ ਕਿ ਬੱਚੇ ਉਹਨਾਂ ਦੇ ਜੋ ਇਹ ਅੱਜ ਕੱਲ੍ਹ ਨਸ਼ਿਆਂ ਦਾ ਇਹ ਛੇਵਾਂ ਦਰਿਆ ਵਗ ਰਿਹਾ ਹੈ, ਇਸ ਤੋਂ ਕਿਸ ਤਰ੍ਹਾਂ ਉਹਨਾਂ ਨੂੰ ਬਚਾਇਆ ਜਾ ਸਕੇ।
ਨਸ਼ਿਆਂ ਦੇ ਮੁੱਦੇ ਉੱਤੇ ਖਾਸ ਕਰਕੇ ਬੀਬੀਆਂ ਜਾਂ ਕੁੜੀਆਂ ਕਿਵੇਂ ਸ਼ਾਮਲ ਹੋਈਆਂ, ਇਸ ਦੀ ਜ਼ਮੀਨੀ ਹਕੀਕਤ ਬਾਰੇ ਔਰ ਇਸ ਦੇ ਸੋਲੂਸ਼ਨ ਬਾਰੇ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਆ, ਬਹੁਤ ਸ਼ੁਕਰੀਆ ਜੀ।
ਧੰਨਵਾਦ ਸਰ, ਧੰਨਵਾਦ।
ਤਾਂ ਇਸ ਮਸਲੇ ਦੇ ਉੱਤੇ ਸੰਜੀਵ ਸੈਣੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ, ਇਹਨਾਂ ਦੀ 7ਵੀਂ ਕਿਤਾਬ ਵੀ ਹੈ ਜਿਹੜੀ ਆ ਰਹੀ ਹੈ ਇਸੇ ਇਸ਼ੂ ਦੇ ਉੱਤੇ। ਪਰ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਹਕੀਕਤ ਹੈ ਉਸ ਤੋਂ ਵੀ ਅਸੀਂ ਜਿਹੜਾ ਮੂੰਹ ਨਹੀਂ ਮੋੜ ਸਕਦੇ, ਉਹ ਸਭ ਨਜ਼ਰ ਆ ਰਿਹਾ ਸਭ ਕੁਝ, ਪਰ ਇਹਦੇ ਤੋਂ ਬਚਣਾ ਕਿਵੇਂ ਤੇ ਬਚਾਇਆ ਕਿਵੇਂ ਜਾਣਾ, ਇਹਦੇ ਬਾਰੇ ਵੀ ਇਹਨਾਂ ਨੇ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਹੈ। ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।